ਸਤਿ ਸ਼੍ਰੀ ਅਕਾਲ ਬਾਈ। ਬਾਈ ਅੱਜ ਬਸ ਡਿਊਟੀ ਲਾਤੀ ਸੀਗੀ ਘਰਦਿਆਂ ਨੇ ਵੀ ਸਬਜ਼ੀ ਮੰਡੀ 'ਚੋਂ ਸਬਜ਼ੀ ਸੁਬਜ਼ੀ ਅਤੇ ਆਟਾ ਊਟਾ ਜਿਹਾ ਲਿਆਉਣਾ ਸੀਗਾ। ਆਟਾ ਕਣਕ ਤਾਂ ਲੈ ਕੇ ਗਿਆ ਨਹੀਂ ਮੈਂ, ਟਾਈਮ ਨਹੀਂ ਹੈਗਾ ਸੀਗਾ। ਚੱਕੀ 'ਤੇ ਖੜ੍ਹਨਾ ਪੈਂਦਾ ਘੰਟਾ ਦੋ ਘੰਟੇ। ਫਿਰ ਮੈਂ ਸੋਚਿਆ ਚੱਲ ਆਈਂ ਚੱਲਦੇ ਹਾਂ, ਅੱਜ ਥੈਲੀ ਲਿਆਵਾਂਗੇ। ਆਹ ਦੇਖੋ ਬਾਈ ਆਪਣੀ ਲੂਨਾ ਖੜ੍ਹੀ ਅਤੇ ਲੂਨਾ ਨੂੰ ਲੈ ਪਿੱਛੋਂ ਇੱਕ ਦਿਨ ਚਲਾਇਆ ਸੀਗਾ, ਟਾਈਮ ਹੀ ਨਹੀਂ ਲੱਗ ਰਿਹਾ। ਅੱਗੇ ਸਰਦੀ ਬੜੀ ਆ, ਦਿਨ ਛੋਟੇ ਆ। ਕੋਈ ਨਾ, ਫਿਰ ਟਾਈਮ ਲੱਗੂਗਾ ਬਾਈ। ਧੁੱਪ ਨਿਕਲੀ ਹੋਈ ਆ ਬਾਈ, ਦਿਨ ਨੌ ਤਰੀਕ ਦਾ ਦਿਨ ਹੈ ਬਾਈ ਅੱਜ। ਆਹ ਦੇਖੋ ਆਪਣੇ ਲੱਡੂ ਭਗਵਾਨ ਜੀ ਧੁੱਪ ਸੇਕ ਰਹੇ ਨੇ, ਨਜ਼ਾਰੇ ਲੈ ਰਹੇ ਨੇ ਲੱਡੂ ਭਗਵਾਨ ਤਾਂ ਬਾਈ। ਅਤੇ ਬਾਈ ਆਹ ਦੇਖ, ਆਟੇ ਦੀ ਥੈਲੀ ਉਰੀ ਧਰ ਰੱਖੀ ਸੀ, ਫਿਰ ਆਹ ਚੱਕ ਕੇ ਘਰਦਿਆਂ ਨੂੰ ਫੜਾਈ ਆ ਮੈਂ। ਉਹ ਬੱਚੇ ਫੜਾ ਤਾਂ ਦਿੰਦੇ ਉਹਨਾਂ ਨੂੰ, ਕੰਮ ਕਰਦੇ ਹੀ ਨਹੀਂ। ਅਤੇ ਆਹ ਦੇਖੋ ਵੀਰੇ, ਅੱਜ ਸਬਜ਼ੀ ਮੰਡੀ ਵਿੱਚੋਂ ਜੂਸ ਵਾਸਤੇ ਗਾਜਰਾਂ ਲਿਆਂਦੀਆਂ ਨੇ। ਉਹ ਬਾਈ ਨੇ ਅੱਜ ਗਾਜਰਾਂ ਦੀ ਕੱਟਾ ਕਹਿੰਦਾ ਸਾਰਾ ਹੀ ਲੈ ਕੇ ਜਾ, ਸੋਨੂੰ ਬਾਈ ਕਹਿੰਦਾ। ਅਤੇ ਬਾਈ ਆਹ ਗਾਜਰਾਂ ਦਾ ਗੱਟਾ, ਜੂਸ ਦੀਆਂ ਗਾਜਰਾਂ ਨੇ ਬਾਈ ਇਹ। ਕੁਝ ਸਬਜ਼ੀ ਸੁਬਜ਼ੀ ਵੇਖ ਲਾਂਗੇ, ਬਣਾਵਾਂਗੇ। ਅਤੇ ਰੋਜ਼ ਗਾਜਰਾਂ ਦਾ ਜੂਸ ਵਿੱਚ ਬਾਈ ਇਹਦੇ ਕਿੰਨੂ ਪਾ ਲਿਆ ਕਰਾਂਗੇ, ਇੱਕ ਅੱਧਾ ਔਂਲਾ। ਅਤੇ ਆਹ ਦੇਖੋ ਬਾਈ ਪਾਲਕ ਲਿਆ ਸੀ, ਨੀਚੇ ਦੇ ਥੱਲੇ ਮੈਥਾ ਪਿਆ ਹੋਇਆ, ਮੇਥੀ ਸੌਰੀ ਬਾਈ, ਰੋਟੀਆਂ 'ਚ ਪਾ ਕੇ ਪਰਾਂਠੇ ਪਰੂੰਠੇ ਬਣਾਇਆ ਕਰਾਂਗੇ। ਆਹ ਮੂਲੀਆਂ ਅਤੇ ਆਹ ਬਾਈ ਸ਼ਲਗਮਾਂ ਅਤੇ ਮੂਲੀਆਂ ਦੇ ਨਾਲ ਬਾਈ ਆਲੂ ਵੀ ਪਏ ਨੇ, ਆਲੂ ਲਿਆਂਦੇ ਆ, ਖਤਮ ਹੋ ਗਏ ਸੀਗੇ। ਅਤੇ ਬਾਈ ਆਹ ਦੇਖੋ ਨਾਲ ਕਿੰਨੂ ਦਾ ਥੈਲਾ ਪੰਜ ਕਿੱਲੋ ਦਾ ਬਾਈ ਲਿਆਇਆ ਸੀਗਾ ਉੱਥੇ ਭੀਮੇ ਬਾਈ ਨੇ ਦਵਾਏ ਫਿਰ ਇਹ। ਅਤੇ ਆਹ ਦੋ ਅਮਰੂਦ ਬਾਈ, ਇੱਕ ਸਾਡੀ ਬੀਬੀ ਨੇ ਤੋੜ ਕੇ ਦਿੱਤਾ, ਇੱਕ ਬਾਈ ਬੇਅੰਤ ਨੇ ਮੈਨੂੰ ਤੋੜ ਕੇ ਗਿਫਟ ਕੀਤਾ ਬਾਈ। ਇਹ ਹੁੰਦਾ ਮਾਂ ਦਾ ਪਿਆਰ ਬਾਈ, ਮਾਂ ਹਮੇਸ਼ਾ ਆਪਣੇ ਬੱਚਿਆਂ ਦੀ ਚਿੰਤਾ ਕਰਦੀ ਹੈ। ਅਤੇ ਅੱਜ ਬਾਈ ਇਹ ਸਾਰਾ ਕੰਮ ਕਰਕੇ, ਕਈ ਕੰਮ ਹੋਰ ਵੀ ਕਰਕੇ ਆਇਆ ਅਤੇ ਸਰੀਰ ਥੱਕ ਜਿਹਾ ਗਿਆ ਹੈ। ਹੁਣ ਇੰਝ ਕਰਦਾ ਜੀ ਕਿ ਥੋੜ੍ਹੀ ਦੇਰ ਫਿਲਮ ਵੇਖਾਂ ਅਤੇ ਘੰਟਾ ਕੁ ਫਿਰ ਦੁਪਹਿਰੇ ਆਰਾਮ ਕਰ ਲਈਏ, ਕਿਉਂਕਿ ਸਰੀਰ ਜਦੋਂ ਥੱਕ ਜੇ ਫਿਰ ਕੁਝ ਦੇਰ ਰੈਸਟ ਜ਼ਰੂਰੀ ਹੈ ਦੋਸਤੋ। ਮੈਂ ਸੋਚਿਆ ਕਿ ਇੱਧਰਲੇ ਕਮਰੇ ਦੇ ਵਿੱਚ ਕੋਈ ਪਿਆ ਰਜਾਈ ਦੇ ਵਿੱਚ, ਪਰ ਇੱਥੇ ਤਾਂ ਕੋਈ ਹੈ ਹੀ ਨਹੀਂ। ਅਤੇ ਦੋਸਤੋ, ਦੇਖ ਸਕਦੇ ਹੋ ਤੁਸੀਂ, ਘਰਦਿਆਂ ਨੂੰ ਜੂਸ ਵਾਸਤੇ ਕਿਹਾ ਵੀ ਜੂਸ ਬਣਾ ਕੇ ਦੇਣ ਮੈਨੂੰ, ਇੱਕ ਗਲਾਸ ਆਪਦਾ ਅਤੇ ਇੱਕ ਮੇਰਾ। ਬੱਚੇ ਮੇਰੇ ਖਿਆਲ ਖੇਡਣ ਵੇਡਣ ਗਏ ਨੇ। ਧੁੱਪ ਅੱਜ ਵਧੀਆ ਨਿਕਲੀ ਆ ਦੋਸਤੋ। ਅਤੇ ਹੁਣ ਆਪਾਂ ਆਪਦਾ ਬੈੱਡ ਫੜਦੇ ਹਾਂ ਅਤੇ ਨਾਲੇ ਨਾਲੇ ਤੁਹਾਨੂੰ ਦਿਖਾ ਰਹੇ ਹਾਂ ਵੀਰੇ। ਫਿਲਮਾਂ ਭਰਾ ਕੇ ਲਿਆਇਆ ਸੀ, ਇੱਕ ਤਾਂ ਗੁਰਦਾਸ ਮਾਨ ਦੀ ਕਚਹਿਰੀ, ਇੱਕ ਹੋਰ ਲਿਆਇਆ ਸੀਗਾ ਫਿਲਮ ਮੈਂ, ਉਹ ਹਿੰਦੀ ਫਿਲਮ ਹੈ ਵੀਰੇ ਅਤੇ ਵੈਬ ਸੀਰੀਜ਼ ਆ ਉਹ, ਅਤੇ ਇੱਕ ਯੂਪੀ ਦੀ ਬਣੀ ਹੋਈ ਫਿਲਮ ਹੈ, ਮੁੰਡਾ I S ਅਫਸਰ ਬਣਦਾ। ਅਤੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਰਜਾਈ ਫੜਾ ਦਿਓ ਅਤੇ ਥੋੜ੍ਹੀ ਦੇਰ ਫਿਲਮ ਵੇਖਾਂਗੇ ਅਤੇ ਫਿਰ ਉਹ ਤੋਂ ਬਾਅਦ ਘੰਟਾ ਕੁ ਆਰਾਮ ਕਰਕੇ ਫਿਰ ਬਾਹਰ ਕਿਤੇ ਘੁੰਮਣ ਜਾਵਾਂਗੇ, ਰਾਊਂਡ ਰੂੰਡ ਮਾਰ ਕੇ ਆਵਾਂਗੇ, ਦੋਸਤ ਮਿੱਤਰਾਂ ਨੂੰ ਮਿਲ ਕੇ ਆਊਂਗਾ ਦੋਸਤੋ। ਇਹਨਾਂ ਨੂੰ ਆਖਿਆ ਕਿ ਤੁਸੀਂ ਆਹ ਟੀ ਵੀ ਚਲਾਓ ਅਤੇ ਉਹਨਾਂ ਨੇ ਟੀ ਵੀ ਚਲਾ ਦਿੱਤਾ। ਅਤੇ ਦੇਖੋ ਉਹ ਦੋਸਤੋ, ਮਾਂ ਤੋਂ ਬਾਅਦ ਔਰਤ ਹੀ ਬੰਦੇ ਦੀ ਸੇਵਾ ਕਰਦੀ ਹੈ। ਮਾਂ ਤੋਂ ਬਾਅਦ ਔਰਤ ਵੀ ਇੱਕ ਤਰ੍ਹਾਂ ਦਾ ਹੀ ਬੰਦੇ ਦੀ ਬਹੁਤ ਸੇਵਾ ਕਰਦੀ ਹੈ ਦੋਸਤੋ। ਆਪ ਜੀ ਨੂੰ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ, ਸ਼ੇਅਰ ਕਰਕੇ, ਲਾਈਕ ਕਰ ਦਿਓ ਦੋਸਤੋ। ਤੁਹਾਡੇ ਲਾਈਕ ਨਾਲ ਸਾਡਾ ਹੌਸਲਾ ਵਧੇਗਾ ਅਤੇ ਅੱਗੇ ਹੋਰ ਵਧੀਆ ਤੁਹਾਨੂੰ ਮਨੋਰੰਜਨ ਲਈ ਵੀਡੀਓ ਪਾਉਂਦੇ ਰਹਾਂਗੇ। ਗੁੱਡ ਬਾਏ, ਗੁੱਡ ਆਫਟਰਨੂਨ, ਸਤਿ ਸ੍ਰੀ ਅਕਾਲ ਦੋਸਤੋ। ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੋਸਤੋ। ਫੇਰ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।